Hey there. Subscribe to my channel. And also press this bell icon.
ਕੁਛ ਵੀ ਮਿਲੇ ਵੱਡੇ ਆਪਣੇ ਤੋਂ ਨਾ, ਆਪਦਾ ਹੀ ਸੁਣਾਵਾਂਗੇ, ਬਾਈ ਨੂੰ ਪਤਾ ਲੱਗ ਜੂਗਾ।
ਆਪਦਾ ਕੋਈ ਆਪਦਾ ਆ ਜਾ।
ਹੋਰ ਵੀ ਲਾਈਵ ਹੀ ਜਿਵੇਂ ਚੱਲਦਾ ਹੁੰਦਾ ਨਾ। ਹੋ ਗੱਲ ਸੁਣੀ ਕਰਤਾਰੀਏ ਮੇਰੀ ਹੋ ਕੇ ਲਾਗੇ ਨੀ, ਹੋ ਦੁਨੀਆ ਉੱਤੇ ਆਏ ਸੀ ਜਦ ਪੁੱਤਰ ਸਾਡੇ ਨੀ। ਹੋ ਗੱਲ ਸੁਣੀ ਕਰਤਾਰੀਏ ਮੇਰੀ ਹੋ ਕੇ ਲਾਗੇ ਨੀ, ਹੋ ਦੁਨੀਆ ਉੱਤੇ ਆਏ ਸੀ ਜਦ ਪੁੱਤਰ ਸਾਡੇ ਨੀ। ਆਪਾਂ ਕਿੰਨੀ ਖੁਸ਼ੀ ਮਨਾਈ ਹੋਈਆਂ ਸੀ ਰਸ਼ਨਾਈਆਂ ਨੀ, ਮੈਂ ਅਫਸਰ ਛੱਡੇ ਬਣਾ ਕੇ ਕਰੀਆਂ ਬਹੁਤ ਕਮਾਈਆਂ ਨੀ। ਮੈਂ ਅਫਸਰ ਛੱਡੇ ਬਣਾ ਕੇ ਕਰੀਆਂ ਬਹੁਤ ਕਮਾਈਆਂ ਨੀ। ਇਹਨਾਂ ਜੋ ਬਚਪਨ ਵਿੱਚ ਮੰਗਿਆ ਆਪਾਂ ਦਿੱਤਾ ਲਿਆ ਕੇ ਆ, ਅੱਜ ਆਪਣੇ ਮੰਜੇ ਤੁਰ ਗਏ ਤੂੜੀ ਦੇ ਵਿੱਚ ਢਾ ਕੇ ਆ। ਹੁਣ ਸੋਚਦਾ ਸਿਰ ਤੇ ਬੋਝ ਕਿਉਂ ਚੱਕਿਆ ਸਿਆਪਿਆਂ ਦਾ, ਤੇ ਕਾਹਦੇ ਉਹ ਇਨਸਾਨ ਜੋ ਕਦਰ ਨਹੀਂ ਕਰਦੇ ਮਾਪਿਆਂ ਦਾ। ਉਹ ਕਾਹਦੇ ਉਹ ਇਨਸਾਨ ਜੋ ਕਦਰ ਨਹੀਂ ਕਰਦੇ ਮਾਪਿਆਂ ਦਾ। ਫਿਰ ਆਪਣੇ ਆਪ ਨੂੰ ਕਹਿੰਦਾ, ਹੋ ਪੁੱਤਰ ਮੰਗੇ ਰੱਬ ਤੋਂ ਆਪਣੀ ਮਾੜੀ ਨੀਤੀ ਸੀ। ਘਰ ਵਾਲੀ ਨੂੰ ਕਹਿੰਦਾ ਜੀ, ਹੋ ਪੁੱਤਰ ਮੰਗੇ ਰੱਬ ਤੋਂ ਆਪਣੀ ਮਾੜੀ ਨੀਤੀ ਸੀ, ਓਏ ਰੱਬਾ ਧੀ ਦੇਈਂ ਇੱਕ ਕਦੇ ਅਰਦਾਸ ਨਾ ਕੀਤੀ ਸੀ। ਹੋ ਦੁੱਖਾਂ ਵੇਲੇ ਮਾਪਿਆਂ ਨੂੰ ਧੀ ਗਲ ਨਾਲ ਲਾ ਲੈਂਦੀ, ਨੀ ਕਰਤਾਰੀਏ ਤੂੰ ਵੀ ਸੌਖੇ ਕੋਈ ਦਿਨ ਚਾਰ ਲੰਘਾ ਲੈਂਦੀ। ਹੋ ਕੁਲਦੀਪ ਮਣਕਿਆ ਅਸਰ ਨੀ ਗੱਲਾਂ ਸੱਚ ਸੁਣਾਈਆਂ ਦਾ। ਆਪਣਾ ਗਾਇਕੀ ਲਾਈਨ ਚ ਨਾਂ ਜੀ ਇਹ। ਕੁਲਦੀਪ ਮਣਕਿਆ ਅਸਰ ਨੀ ਗੱਲਾਂ ਸੱਚ ਸੁਣਾਈਆਂ ਦਾ, ਓਏ ਜਾਂਦੀ ਘਰਾਂ ਚੋਂ ਉੱਡ ਮਿਠਾਸ ਜਦੋਂ ਹੋ ਜੇ ਰਾਜ ਪਰਾਈਆਂ ਦਾ। ਲੋਕੀ ਸੱਸ ਸਹੁਰੇ ਨੂੰ ਕਹਿੰਦੇ ਤੇ ਅੱਗ ਨੂੰਹ ਵੀ ਲਾਉਂਦੀ ਆ, ਹਾਏ ਓਏ ਨੂੰਹ ਵੀ ਲਾਉਂਦੀ ਆ, ਓਏ ਘਰਾਣੇ ਦੀ ਧੀ ਕੇਰਾਂ ਵਾਲਿਆ ਕਿੱਥੇ ਥਿਉਂਦੀ ਆ।
ਇਹ ਗਾਣਾ ਤੇਰਾ ਇਹ?
ਇਹ ਆਪਾਂ ਲਿਖਿਆ।